ਦਾ ਜੋਸ਼ ਇੰਨਾ ਆ, ਲੋਕ ਚਾਹੁੰਦੇ ਨੇ ਕਿ ਕੇਂਦਰ ਦੀ ਸਰਕਾਰ ਬਦਲੀਏ ਤੇ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਈਏ।
ਕੱਟੇ ਵੱਟੀ ਲਾ ਲਓ ਤੁਸੀਂ, ਛੱਡ ਛੱਡ ਕੇ ਪਾਰਟੀ ਨੂੰ ਭੱਜੇ, ਬਕਾਊ ਮਾਲ ਆ ਇਹ। ਇਹ ਆਪਦਾ ਲੋਟ ਦੇਖਦੇ ਨੇ, ਲੋਕਾਂ ਲੋਟ ਨਹੀਂ ਦੇਖਣਾ ਇਹਨਾਂ ਨੇ। ਜਿੱਧਰੋਂ ਇਹਨਾਂ ਨੂੰ ਕੁਛ ਮਿਲਦਾ ਵਾ ਉੱਧਰੋਂ ਭੱਜਦੇ ਨੇ, ਪਿੱਛੋਂ ਬੰਦਿਆਂ ਨੂੰ ਛੱਡ ਜਾਂਦੇ ਨੇ। ਸਾਡੇ ਹੁਸ਼ਿਆਰਪੁਰ ਤੋਂ ਮੈਂ ਹੈਰਾਨ ਆ ਚੱਬੇਵਾਲ ਸਾਹਿਬ ਦੇ, ਉਹ ਤੁਸੀਂ ਸ਼ਰਮ ਕਰੋ, ਤੁਸੀਂ ਐਡੇ ਬੜੇ ਲੀਡਰ ਚੱਬੇਵਾਲ ਸਾਹਿਬ ਇੱਥੇ ਮੋਹਣੀ ਪੈਲਸ ਸਾਹਨੇਵਾਲ ਆਏ ਸੀ, ਸਾਨੂੰ ਤੁਸੀਂ ਕਹਿ ਕੇ ਗਏ ਹੋ ਹਾਂ ਵੀ ਕਾਂਗਰਸ ਨਾਲ ਜੁੜੋ, ਅਸੀਂ ਕਾਂਗਰਸ ਨਾਲ ਜੁੜਦੇ ਰਹਿ ਗਏ। ਤੁਸੀਂ ਆਹ ਲੁਧਿਆਣੇ ਤੋਂ ਬਿੱਟੂ ਕੀ ਨੇਤਾ ਪਾਰਟੀ ਨੇ, ਹੋਰ ਕੀ ਭਾਲਦੇ ਨੇ? ਅਸੀਂ ਸਾਨੂੰ ਮੁੱਲ ਨਹੀਂ ਪਾਇਆ, ਤੁਹਾਡਾ ਮੁੱਲ ਕੀ ਪਾਈਏ? ਤੁਹਾਡਾ ਮੁੱਲ ਪੈਣਾ ਕਿਹੜੀ ਪਾਰਟੀ 'ਚ ਆ? ਆਹ ਸਾਹਨੇਵਾਲ ਤੋਂ ਆਪਣੇ ਝਾੜੂ ਵਾਲਾ ਖੜਾ ਵਾ, ਆ ਜੀਪੀ। ਅਸੀਂ ਗਏ ਉੱਥੇ ਖਮਾਣੋ, ਇਹਨਾਂ ਰੱਖਿਆ ਪ੍ਰੋਗਰਾਮ ਪੈਲਸ ਵਿੱਚ, ਉੱਥੇ ਜੀ ਹਾਂ ਜੀ ਕਾਂਗਰਸ ਪਾਰਟੀ ਨਾਲ ਜੁੜੋ, ਜੁੜੋ ਕਾਂਗਰਸ ਪਾਰਟੀ ਨਾਲ, ਅਸੀਂ ਜੁੜਦੇ ਹਾਂ, ਛਾਲ ਮਾਰਦੇ ਨੇ, ਬਕਾਊ ਮਾਲ ਉੱਧਰ।
ਕੱਟੜ ਹਿੰਦੂ ਆ, ਲੇਕਿਨ ਮੇਰੇ ਕੋਈ ਹਿੰਦੂ ਮਤਲਬ ਧਰਮ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਖਤਰੇ 'ਚ ਹੋ, ਅਸੀਂ ਕੋਈ ਖਤਰੇ 'ਚ ਨਹੀਂ ਆ। ਪਰਮਾਤਮਾ ਨੂੰ ਜੰਮਿਆ, ਬੀਜੇਪੀ ਨੇ ਜੰਮਿਆ ਪਰਮਾਤਮਾ ਨੂੰ। ਉਹ ਇੱਕ ਬਸ ਇੱਕ ਲੋਕਾਂ ਦੇ ਵਿੱਚ ਇੱਕ ਮਤਲਬ ਉਤਸ਼ਾਹ ਹੋ ਗਿਆ ਕਿ ਰਾਮ ਜੀ ਦਾ ਮੰਦਿਰ ਬਣ ਗਿਆ, ਠੀਕ ਹੈ, ਅਸੀਂ ਵੀ ਖੁਸ਼ ਹਾਂ।
ਸਰਦਾਰ ਅਮਰ ਸਿੰਘ ਜੀ 101% ਇੱਥੋਂ ਜਿੱਤਣਗੇ ਔਰ ਮੈਂਬਰ ਪਾਰਲੀਮੈਂਟ।
ਅੱਜ ਸਾਹਨੇਵਾਲ 15-16 ਜਗ੍ਹਾ ਤੇ ਗਏ ਆ, ਹਰ ਪਿੰਡ ਦੇ ਵਿੱਚ, ਹਰ ਕਲੋਨੀ ਦੇ ਵਿੱਚ ਇੰਨੇ ਲੋਕ ਸੀ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ 10 ਵੱਜ ਚੁੱਕੇ ਨੇ। ਹੁਣ ਵੀ ਲੋਕ ਇੱਥੇ ਜਿਹੜੇ ਨੇ ਉਹ ਕਈ ਸੌਆਂ ਦੀ ਗਿਣਤੀ ਦੇ ਵਿੱਚ ਖੜੇ ਨੇ। ਸੋ ਅੱਜ ਤੁਸੀਂ ਵੀ ਸਾਡੇ ਨਾਲ ਰਹੇ ਹੋ। ਲੋਕਾਂ ਦਾ ਜੋਸ਼ ਇੰਨਾ ਆ, ਲੋਕ ਚਾਹੁੰਦੇ ਨੇ ਕਿ ਕੇਂਦਰ ਦੀ ਸਰਕਾਰ ਬਦਲੀਏ ਤੇ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਈਏ ਔਰ ਡਾਕਟਰ ਅਮਰ ਸਿੰਘ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ 'ਚ ਭੇਜਾਂਗੇ। ਇਸ ਵਾਰ ਸਰਕਾਰ ਸਾਡੀ ਬਣੂਗੀ।
ਲੋਕ ਕਹਿੰਦੇ ਪਿੰਡਾਂ 'ਚ ਨਸ਼ਾ ਨਹੀਂ ਬੰਦ ਹੋਇਆ, ਕਿਤੇ ਨਾ ਕਿਤੇ ਡਾਕਟਰ ਅਮਰ ਸਿੰਘ ਨੂੰ ਵੀ ਸਵਾਲ ਪੁੱਛੇ ਅੱਜ ਬੀਬੀਆਂ ਨੇ।
ਦੇਖੋ, ਡਾਕਟਰ ਅਮਰ ਸਿੰਘ ਦਾ ਨਹੀਂ ਸੀ, ਉਹ ਤਾਂ ਆਮ ਪਾਰਟੀ ਨੇ ਕਿਹਾ ਸੀ ਕਿ ਅਸੀਂ ਨਸ਼ਾ ਜਿਹੜਾ ਉਹ 4 ਦਿਨਾਂ 'ਚ ਬੰਦ ਕਰ ਦਾਂਗੇ। 2.5 ਸਾਲ ਹੋ ਗਏ, ਨਸ਼ਾ ਤਾਂ 4 ਗੁਣਾ ਹੋਰ ਵੱਧ ਗਿਆ।
ਸਟੇਟ ਮਸਲਾ, ਸਟੇਟ ਮਸਲਾ ਜੀ।
ਅੱਜ ਲੋਕ ਦੁਖੀ ਨੇ, ਇਹ ਸਰਕਾਰ ਜ਼ਿੰਮੇਵਾਰ ਆਪ ਦੀ ਸਰਕਾਰ ਹੈ ਨਸ਼ਾ ਵਧਣ ਦੇ ਵਿੱਚ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਅਮਰ ਸਿੰਘ ਜੀ ਦਾ, ਸਰਦਾਰ ਬਿਕਰਮ ਸਿੰਘ ਬਾਜਵਾ ਜੀ ਦਾ, ਜਿਹੜੇ ਆਪਣੇ ਇੱਥੇ ਅੱਜ ਬਹੁਤ ਰੁਝੇਵਿਆਂ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਨੇ। ਅਸੀਂ ਪਰ ਇਹਨਾਂ ਵਿਸ਼ਵਾਸ ਦਿਵਾਇਆ ਵਾ, ਕੱਲੀ ਕੱਲੀ ਵੋਟ ਸਾਹਨੇਵਾਲ ਵਿੱਚੋਂ ਹੱਥ ਪੰਜੇ ਤੇ ਕਾਂਗਰਸ ਨੂੰ ਪਾਵਾਂਗੇ। ਇਹ ਪਾਉਣੀ ਬਹੁਤ ਜ਼ਰੂਰੀ ਹੈ ਜੀ। ਸਾਰੇ ਪਿੰਡ ਨੇ ਵਾਅਦਾ ਕੀਤਾ, ਇਹਨਾਂ ਨੂੰ ਪਾਵਾਂਗੇ ਵੋਟ ਜੀ।
ਬੀਜੇਪੀ ਦਾ ਮੁਕਾਬਲਾ ਲੈ ਕੇ ਕਿਹੜੀ
ਕਿਹੜੀ ਪਾਰਟੀ ਨਾਲ ਮੁਕਾਬਲਾ ਮੰਨਦੇ?
ਮੁਕਾਬਲਾ ਕਿਸੇ ਨਾਲ ਵੀ ਨਹੀਂ, ਕਾਂਗਰਸ ਪਾਰਟੀ ਦਾ ਕਿਸੇ ਨਾਲ ਮੁਕਾਬਲਾ ਹੈ ਨਹੀਂ। ਜਿਹੜੇ ਦੂਜੇ ਪਾਰਟੀ ਵਾਲੇ ਨੇ, ਤੁਸੀਂ ਮੇਰੇ ਤੋਂ ਹੁਣ ਕੋਈ ਹੋਰ ਮਤਲਬ ਪਤਾ ਇਹ ਸਮਝ ਲਓ ਕੱਟੇ ਵੱਟੀ ਲਾ ਲਓ ਤੁਸੀਂ, ਛੱਡ ਛੱਡ ਕੇ ਪਾਰਟੀ ਨੂੰ ਭੱਜੇ, ਬਕਾਊ ਮਾਲ ਆ ਇਹ। ਚਾਹੇ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਲਾ ਲਓ, ਚਾਹੇ ਲੁਧਿਆਣਾ ਲਾ ਲਓ, ਚਾਹੇ ਫਤਿਹਗੜ੍ਹ ਸਾਹਿਬ ਲਾ ਲਓ, ਸਭ ਬਕਾਊ ਮਾਲ ਆ ਇਹ। ਇਹ ਆਪਦਾ ਲੋਟ ਦੇਖਦੇ ਨੇ, ਲੋਕਾਂ ਦਾ ਲੋਟ ਨਹੀਂ ਦੇਖਣਾ ਇਹਨਾਂ ਨੇ। ਜਿੱਧਰੋਂ ਇਹਨਾਂ ਨੂੰ ਕੁਛ ਮਿਲਦਾ ਵਾ ਉੱਧਰ ਨੂੰ ਭੱਜਦੇ ਨੇ, ਪਿੱਛੋਂ ਬੰਦਿਆਂ ਨੂੰ ਛੱਡ ਜਾਂਦੇ ਨੇ। ਮੈਂ ਤਾਂ ਕਹਿੰਦਾ ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਬਹੁਤ ਵਧੀਆ ਗੱਲ ਕਰੀ ਆ ਤੁਸੀਂ, ਐਤਕੀ ਇਹਨਾਂ ਨੂੰ ਸਬਕ ਸਿਖਾ ਦਿਓ, ਮੁੜ ਕੇ ਹਰ ਇੱਕ ਵਾਰੀ ਸੋਚਣਗੇ ਇਹ ਅਸੀਂ ਪਾਰਟੀ ਛੱਡੀਏ ਕਿ ਨਾ ਛੱਡੀਏ। ਇਹ ਬਾਕੀ ਜਿਹੜੇ ਪਾਰਟੀ ਵਾਲੇ ਹੁੰਦੇ ਨੇ ਉਹਨਾਂ ਨੂੰ ਪਿੱਛੇ ਕਰ ਦਿੰਦੇ ਨੇ, ਕੋਈ ਵੀ ਪਾਰਟੀ ਜਾਂਦਾ ਛੱਡ ਕੇ। ਇਹ ਮੂਹਰਲੀ ਕੁਰਸੀ ਤੇ ਇਹਨਾਂ ਨੂੰ ਟਿਕਟ ਮਿਲ ਗਈ, ਚਾਹੇ ਇਹਨਾਂ ਨੂੰ ਕੋਈ ਦੀਵਾਨੀ ਵੱਟ ਨਾ ਪੁੱਛੇ। ਇਹਨਾਂ ਨੇ ਜਾ ਕੇ ਮੂਹਰੇ ਪਹਿਲਾਂ ਹਾਂ ਵੀ ਸਾਡੀ ਟਿਕਟ ਲੈਣੀ ਆ, ਅਸੀਂ ਟਿਕਟ ਲੈਣੀ ਆ। ਸਾਡੇ ਹੁਸ਼ਿਆਰਪੁਰ ਤੋਂ ਮੈਂ ਹੈਰਾਨ ਆ ਚੱਬੇਵਾਲ ਸਾਹਿਬ ਦੇ, ਉਹ ਤੁਸੀਂ ਸ਼ਰਮ ਕਰੋ, ਤੁਸੀਂ ਐਡੇ ਬੜੇ ਲੀਡਰ ਚੱਬੇਵਾਲ ਸਾਹਿਬ ਇੱਥੇ ਮੋਹਣੀ ਪੈਲਸ ਸਾਹਨੇਵਾਲ ਆਏ ਸੀ, ਸਾਨੂੰ ਤੁਸੀਂ ਕਹਿ ਕੇ ਗਏ ਹੋ ਹਾਂ ਵੀ ਕਾਂਗਰਸ ਨਾਲ ਜੁੜੋ, ਅਸੀਂ ਕਾਂਗਰਸ ਨਾਲ ਜੁੜਦੇ ਰਹਿ ਗਏ, ਤੁਸੀਂ ਛਾਲ ਮਾਰੀ ਮਦਾਰੀ ਵਾਂਗੂ ਤੁਸੀਂ ਉੱਧਰ ਜਾ ਵੜੇ। ਆਹ ਲੁਧਿਆਣੇ ਤੋਂ ਬਿੱਟੂ ਕੀ ਨਹੀਂ ਦਿੱਤਾ ਪਾਰਟੀ ਨੇ, ਹੋਰ ਕੀ ਭਾਲਦੇ ਨੇ? ਅਸੀਂ ਸਾਨੂੰ ਮੁੱਲ ਨਹੀਂ ਪਾਇਆ, ਤੁਹਾਡਾ ਮੁੱਲ ਕੀ ਪਾਈਏ, ਤੁਹਾਡਾ ਮੁੱਲ ਪੈਣਾ ਕਿਹੜੀ ਪਾਰਟੀ 'ਚ ਆ? ਇੱਥੇ ਇਹੋ ਜਿਹੇ ਗਰਦਾਰਾ ਬੰਦਿਆਂ ਦਾ ਆਹ ਸਾਹਨੇਵਾਲ ਤੋਂ ਆਪਣੇ ਝਾੜੂ ਵਾਲਾ ਖੜਾ ਵਾ, ਆ ਜੀਪੀ। ਅਸੀਂ ਗਏ ਉੱਥੇ ਖਮਾਣੋ, ਇਹਨਾਂ ਰੱਖਿਆ ਪ੍ਰੋਗਰਾਮ ਪੈਲਸ ਵਿੱਚ, ਉੱਥੇ ਜੀ ਹਾਂ ਜੀ ਕਾਂਗਰਸ ਪਾਰਟੀ ਨਾਲ ਜੁੜੋ, ਜੁੜੋ ਕਾਂਗਰਸ ਪਾਰਟੀ ਨਾਲ, ਅਸੀਂ ਜੁੜਦੇ ਹਾਂ, ਛਾਲ ਮਾਰਦੇ ਨੇ ਬਕਾਊ ਮਾਲ ਉੱਧਰ। ਪਤਾ ਗੱਲ ਇਹਨਾਂ ਨੂੰ ਲੋਕਾਂ ਨੂੰ ਵੀ ਸਭ ਨੂੰ ਸਿਖਾਉਣੇ ਬੰਦੇ ਆ, ਜਿੰਨਾ ਵੀ ਬਕਾਊ ਮਾਲ ਆ ਐਤਕੀ ਇਹਨਾਂ ਦਾ ਕਰ ਦੇਣ ਗੋਲ, ਫਿਰ ਠੀਕ ਰਹਿਣਾ ਵਾ, ਨਹੀਂ ਇਹ ਹਰ ਇੱਕ ਵਾਰੀ ਬਹੁਤ ਵੱਧ ਚੜ੍ਹ ਕੇ ਆਉਣਗੇ।
ਆਮ ਵਰਕਰ ਇੱਕ ਦੂਜੇ ਦੇ ਵਰਕਰਾਂ ਤੇ ਵਿਸ਼ਵਾਸ ਨਹੀਂ ਹੈਗਾ ਵੀ ਪਾਰਟੀ ਕਿਹੜੇ ਵੇਲੇ ਚੇਂਜ ਕਰ ਸਕਦੇ ਨੇ, ਪਰ ਲੇਕਿਨ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰਦੇ ਨੇ?
ਨਹੀਂ, ਵਰਕਰਾਂ ਦਾ ਪਤਾ ਗੱਲ ਕੀ ਹੈ, ਜਿਹੜੇ ਵਰਕਰ ਹੁੰਦੇ ਨੇ, ਵਰਕਰ ਤਾਂ ਬਹੁਤ ਛੋਟੀ ਜਗ੍ਹਾ 'ਤੇ ਆ ਗਏ। ਵਰਕਰ ਤਾਂ ਇਹਨਾਂ ਲੀਡਰਾਂ ਮੂੰਹ ਨਹੀਂ ਦੇਖਦੇ ਨੇ, ਵਰਕਰ ਤਾਂ ਵਿਚਾਰੇ ਕੁਛ ਨਹੀਂ ਕਰਦੇ, ਵਰਕਰ ਤਾਂ ਦੇਖਦੇ ਨੇ ਇਹ ਕਰਦੇ ਕੀ ਨੇ। ਇਹਨਾਂ ਸ਼ਰਮ ਆਉਣੀ ਚਾਹੀਦੀ ਆ ਵੱਡੇ ਲੀਡਰਾਂ ਨੂੰ, ਜਿਹੜਾ ਸਾਰਾ ਕੁਝ ਖਾ ਪੀ ਕੇ ਜਿਵੇਂ ਕਹਿੰਦੇ ਨੇ ਆਪਦੇ ਭਰਾ ਵੀ DSP ਲਵਾ ਲਏ, ਐਂ ਅਹੁਦੇ ਵੀ ਲਾ ਲਏ, ਬੜੇ ਬੜੇ ਤਹਿਸੀਲਦਾਰ ਵੀ ਲਵਾ ਲਏ, ਆਹ ਵੀ ਕਰ ਲਿਆ, ਉਹ ਵੀ ਕਰ ਲਿਆ, ਹਜੇ ਵੀ ਸਾਨੂੰ ਕੁਛ ਨਹੀਂ ਦਿੱਤਾ ਪਾਰਟੀ ਨੇ। ਹੋਰ ਤੁਹਾਨੂੰ ਪਾਰਟੀ ਕੀ ਦੇ ਦੇਵੇ?
ਕਿਹਨੇ ਲਵਾਈ ਡੀਐਸ?
ਲੱਗੇ ਨੇ, ਤੁਹਾਨੂੰ ਪਤਾ ਨਹੀਂ ਗਾ। ਹੁਣ ਮੈਂ ਨਾਂ ਕੀ ਲੈਣਾ, ਸਾਰੇ ਬਕਾਊ ਮਾਲ ਹੀ ਆ, ਸਾਰੇ ਪੰਜਾਬ 'ਚ ਬਕਾਊ ਮਾਲ ਹੀ ਬੈਠਾ, ਹੋਰ ਕੀ ਲੈਣਾ। ਦਸ ਦਸ ਅਹੁਦੇ ਲੈ ਕੇ ਪੰਜਾਬ ਦੇ ਪ੍ਰਧਾਨ ਬਣ ਗਏ ਜੂਸ ਦੇ, ਹਜੇ 3 ਵਾਰੀ MP ਬਣ ਗਏ, ਹਜੇ ਕੁਛ ਨਹੀਂ ਦਿੱਤਾ, ਹਜੇ ਕੁਛ ਨਹੀਂ ਦਿੱਤਾ ਪਾਰਟੀ ਨੇ। ਹੁਣ ਤਾਂ ਮੈਂ ਕਹਿੰਦਾ ਸਬਕ ਸਿਖਾਉਣ ਦਾ ਫਾਇਦਾ ਇਹਨਾਂ ਨੂੰ, ਕਿ ਮੁੜ ਕੇ ਇਹਨੂੰ ਪਤਾ ਲੱਗ ਜੂ ਇਹਨਾਂ ਨੂੰ ਸਾਰਾ ਕੁਛ ਹੀ ਆ।
ਉਸ ਬਾਰੇ ਆ ਵੀ ਅਮਰ ਸਿੰਘ ਨੂੰ ਵੋਟਾਂ ਪਾ ਕੇ ਉਸ ਦਾ ਬਣਾਉਣਾ ਵਾ ਜੀ ਮੈਂਬਰ ਪਾਰਲੀਮੈਂਟ। ਸਾਡਾ ਤਾਂ ਇਹੀ ਕੀਤਾ ਆ।
ਕਿਹਦੇ ਨਾਲ ਮੁਕਾਬਲਾ ਰਹੇਗਾ ਕਾਂਗਰਸ ਦਾ?
ਮੁਕਾਬਲਾ ਸਾਡਾ ਰਹੂਗਾ ਜੀ ਆਪ ਵਾਲੇ ਨਾਲ।
ਅੱਛਾ, ਆਪ ਵਾਲਿਆਂ ਨਾਲ ਹੀ ਤੁਹਾਡਾ ਗਠਬੰਧਨ ਹੈ ਇੰਡੀਆ ਦਾ ਜਿਹੜਾ।
ਉਦੋਂ ਉੱਥੇ ਇੱਥੇ ਪੰਜਾਬ 'ਚ ਕੋਈ ਨਹੀਂ ਸੀ ਕੀਤਾ ਜੀ।
ਅੱਛਾ ਜੀ, ਕਿਸ ਤਰ੍ਹਾਂ ਦੇ ਨਤੀਜੇ ਰਹਿਣਗੇ ਜੀ ਸਾਹਨੇਵਾਲ?
ਨਤੀਜੇ ਬਹੁਤ ਵਧੀਆ ਰਹਿਣਗੇ ਜੀ ਸਾਹਨੇਵਾਲ ਚੋਂ ਜੀ, ਕਾਂਗਰਸ ਪਾਰਟੀ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਨੀਤਾ ਤੇਜ਼ਾਨੀਆ, ਸਟੇਟ ਸੈਕਟਰੀ ਮਹਿਲਾ ਕਾਂਗਰਸ ਤੋਂ, ਸਾਹਨੇਵਾਲ ਤੋਂ ਮੈਂ ਵਸਨੀਕ ਹਾਂ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੀ ਹਾਂ ਕਿ ਜੇ ਕਾਂਗਰਸ ਸਰਕਾਰ ਆਏਗੀ, ਉਹ ਆਪਣੇ ਹਿੱਤ 'ਚ ਆਏਗੀ, ਆਮ ਲੋਕਾਂ ਦੇ ਹਿੱਤ 'ਚ ਆਏਗੀ। ਤੇ ਤੁਸੀਂ ਆਮ ਪਾਰਟੀ ਨੂੰ ਜਿਤਾਇਆ ਹੈ, ਉਸੇ ਤਰ੍ਹਾਂ ਹੀ ਐਤਕੀ ਅੱਖਾਂ ਮੀਚ ਕੇ ਕਾਂਗਰਸ ਨੂੰ ਜਿਤਾਓ, ਕਾਂਗਰਸ ਨੂੰ ਵੋਟਾਂ ਪਾਓ।
ਮੁਕਾਬਲਾ ਮੰਨਦੇ ਹੋ, ਕਿਹੜੀ ਪਾਰਟੀ ਦਾ ਮੁਕਾਬਲਾ ਮੰਨਦੇ ਹੋ?
ਨਹੀਂ, ਦੇਖੋ, ਕਾਂਗਰਸ ਸਭ ਤੋਂ ਪੁਰਾਣੀ ਪਾਰਟੀ ਹੈ, ਕਾਂਗਰਸ ਦਾ ਮੁਕਾਬਲਾ ਤਾਂ ਕੋਈ ਵੀ ਨਹੀਂ ਹੈ। ਅਸੀਂ ਨਹੀਂ ਮੰਨਦੇ ਕਿ ਸਾਡੇ ਬਰਾਬਰ ਕੋਈ ਪਾਰਟੀ ਹੈਗੀ ਹੈ। ਜੇ ਕਹਿੰਦੇ ਨੇ ਲੋਕ, ਸਾਡੇ ਵਿਰੋਧੀ ਵੀ ਕਹਿੰਦੇ ਨੇ ਕਿ 70 ਸਾਲ ਰਾਜ ਕੀਤਾ, ਤਾਂ ਅਸੀਂ ਆਬਵੀਅਸਲੀ 70 ਸਾਲ ਰਾਜ ਕੀਤਾ ਹੈ। ਸਾਡੇ ਮੁਕਾਬਲੇ ਕੋਈ ਨਹੀਂ, ਅਸੀਂ ਆਪਣਾ ਮੁਕਾਬਲੇ ਕਿਸੇ ਨੂੰ ਨਹੀਂ ਮੰਨ ਰਹੇ। ਸਭ ਛੋਟੀਆਂ-ਮੋਟੀਆਂ ਪਾਰਟੀਆਂ ਨੇ, ਲੋਕਾਂ ਨੇ ਬਦਲਾਅ ਚਾਹਿਆ ਸੀ ਤੇ ਚਲੋ ਆਮ ਪਾਰਟੀ ਨੂੰ ਵੀ ਮੌਕਾ ਮਿਲ ਗਿਆ। ਤੇ ਜਿਹੜੀ ਬੀਜੇਪੀ ਸਰਕਾਰ, ਉਹ ਤੁਹਾਨੂੰ ਪਤਾ ਧਰਮ ਦੀ ਨੀਤੀ ਕਰ ਰਹੀ ਹੈ। ਮੈਂ ਵੀ ਇੱਕ ਹਿੰਦੂ ਹਾਂ, ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦੀ ਹਾਂ, ਮੈਂ ਵੀ ਇੱਕ ਕੱਟੜ ਹਿੰਦੂ ਹਾਂ, ਲੇਕਿਨ ਮੇਰੇ ਕੋਈ ਹਿੰਦੂ ਮਤਲਬ ਧਰਮ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਖਤਰੇ 'ਚ ਹੋ। ਅਸੀਂ ਕੋਈ ਖਤਰੇ 'ਚ ਨਹੀਂ ਹਾਂ, ਅਸੀਂ 70 ਸਾਲ ਤੋਂ ਵਧੀਆ ਜੀ ਰਹੇ ਹਾਂ। ਇੱਕ ਧਰਮ ਦੀ ਰਾਜਨੀਤੀ ਜਿਹੜੇ ਕਰ ਰਹੇ ਨੇ, ਰਾਮ ਮੰਦਿਰ ਬਣਾਇਆ, ਅਸੀਂ ਵੀ ਸ਼੍ਰੀ ਰਾਮ ਜੀ ਨੂੰ ਮੰਨਦੇ ਹਾਂ, ਸਵੇਰ ਸ਼ਾਮ ਅਸੀਂ ਰਾਮ ਸ਼ਰਨ ਵਾਲਿਆਂ ਦੇ ਵੀ ਜਾਂਦੇ ਹਾਂ। ਐਸਾ ਕੋਈ ਮਤਲਬ ਗੀਤਾ 'ਚ ਨਹੀਂ ਲਿਖਿਆ, ਕਿਤੇ ਨਹੀਂ ਲਿਖਿਆ ਕਿ ਰਾਜਨੀਤਿਕ ਤੁਸੀਂ ਉਸ ਨੂੰ ਯੂਜ਼ ਕਰੋ। ਪਹਿਲਾਂ ਵੀ ਸਾਡੇ ਕਿੰਨੇ ਤੀਰਥ ਬਣੇ ਹੋਏ ਨੇ, ਮਾਤਾ ਵੈਸ਼ਨੋ ਦੇਵੀ, ਬਦਰੀਨਾਥ, ਚਾਰ ਧਾਮ ਜਿੰਨੇ ਵੀ ਬਣੇ ਹੋਏ ਨੇ, ਛੋਟੇ ਛੋਟੇ ਮੰਦਿਰ ਨੇ, ਲੇਕਿਨ ਇੱਥੋਂ ਤੱਕ ਈਵਨ ਕਿ ਐਮਸੀ ਤੱਕ ਵੀ ਆਪਣਾ ਨਾਮ ਨਹੀਂ ਕਰਦੇ ਕਿ ਅਸੀਂ ਆਹ ਮੰਦਿਰ ਬਣਾਇਆ। ਔਰ ਉਹ ਐਡਾ ਮਤਲਬ ਆਪਣੇ ਆਪ ਨੂੰ ਪ੍ਰਾਊਡ ਫੀਲ ਕਰ ਰਿਹਾ ਕਿ ਮੈਂ ਰਾਮ ਮੰਦਿਰ ਬਣਾਇਆ, ਮੈਂ ਲੈ ਕੇ ਆਇਆ ਰਾਮ ਨੂੰ, ਹਮ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਮਤਲਬ ਇਹਦਾ ਕੀ ਮਤਲਬ? ਤੁਸੀਂ ਪਰਮਾਤਮਾ ਨੂੰ ਜੰਮਿਆ, ਬੀਜੇਪੀ ਨੇ ਜੰਮਿਆ ਪਰਮਾਤਮਾ ਨੂੰ? ਉਹ ਇੱਕ ਬਸ ਇੱਕ ਲੋਕਾਂ ਦੇ ਵਿੱਚ ਇੱਕ ਮਤਲਬ ਉਤਸ਼ਾਹ ਹੋ ਗਿਆ ਕਿ ਰਾਮ ਜੀ ਦਾ ਮੰਦਿਰ ਬਣ ਗਿਆ। ਠੀਕ ਹੈ, ਅਸੀਂ ਵੀ ਖੁਸ਼ ਹਾਂ, ਅਸੀਂ ਵੀ ਆਪਣੇ ਘਰ 'ਚ ਦੀਏ ਲਗਾਏ ਨੇ, ਲੇਕਿਨ ਤੁਸੀਂ ਇਹ ਵਾਲੀ ਰਾਜਨੀਤੀ ਨਾ ਕਰੋ। ਜੋ ਕੰਮ ਤੁਸੀਂ ਕਰੇ ਨੇ 10 ਸਾਲ, ਉਹ ਗਿਣਵਾਓ। ਤੁਸੀਂ 70 ਸਾਲ ਦਾ ਹਿਸਾਬ ਮੰਗਦੇ ਹੋ, ਤੁਸੀਂ ਆਪਣੇ 10 ਸਾਲ ਜਿਹੜੇ ਵਾਅਦੇ ਕੀਤੇ ਉਹ ਨਿਭਾ ਚੁੱਕੇ ਹੋ? ਤੁਸੀਂ ਕਦੇ ਪੀਸੀ ਕੀਤੀ, ਪ੍ਰੈਸ ਕਾਨਫਰੰਸ ਹੋਈ ਤੁਹਾਡੀ? ਨਹੀਂ ਹੋਈ, ਕਿਉਂਕਿ ਸਿਰਫ ਤੁਸੀਂ ਭਾਸ਼ਣ ਦੇਣਾ ਜਾਣਦੇ ਹੋ, ਲਿਖੀਆਂ ਲਿਖਾਈਆਂ ਗੱਲਾਂ ਬੋਲਣਾ ਜਾਣਦੇ ਹੋ।
ਸਰਦਾਰ ਅਵਤਾਰ ਸਿੰਘ ਚਹਿਲ, ਸਰਦਾਰ ਸ਼ਮਸ਼ੇਰ ਸਿੰਘ ਸ਼ੇਰੀ, ਰਮੇਸ਼ ਕੁਮਾਰ ਪੱਪੂ, ਅਸੀਂ ਨਗਰ ਕੌਂਸਲਰ ਦੇ ਸਾਰੇ ਕੌਂਸਲਰਾਂ ਰਲ ਕੇ ਮੀਟਿੰਗ ਕਰਾਈ ਹੈ। ਬਹੁਤ ਅੱਛਾ ਮੈਸੇਜ ਗਿਆ ਲੋਕਾਂ 'ਚ। ਸਰਦਾਰ ਅਮਰ ਸਿੰਘ ਜੀ 101% ਇੱਥੋਂ ਜਿੱਤਣਗੇ ਔਰ ਮੈਂਬਰ ਪਾਰਲੀਮੈਂਟ।